ਵਾਹਿਗੁਰੂ।
ਹਾਂਜੀ ਵਾਹਿਗੁਰੂ।
ਆਹ ਨਾ ਦੇਖੀਏ ਅੰਬ ਦੇ ਉੱਤੇ ਜੇ ਅੰਬੀ ਕੋਈ ਪੱਕੀ ਹੋਈ ਹੋਈ, ਹਾਂਜੀ, ਥੱਲੇ ਗਿਰੀ ਹੋਈ ਹੈ ਨਾ।
ਹਾਂਜੀ।
ਇਹ ਵੈਸੇ ਤਾਂ ਨਾ ਇਹ ਜਿਹੜਾ ਇਹ ਅੰਬ ਸੀਗਾ, ਇਹ ਬਹੁਤ ਭਰਿਆ ਹੋਇਆ ਸੀਗਾ ਪਹਿਲਾਂ ਅੰਬੀਆਂ ਦੇ ਨਾਲ, ਹੁਣ ਤਾਂ ਕੋਈ ਟਾਮੀ ਟੱਲੀ ਹੀ ਰਹਿ ਗਈ ਹੈ ਨਾ।
ਹਾਂਜੀ। ਹਾਂਜੀ ਵਾਹਿਗੁਰੂ।
ਅਸਲ ਵਿੱਚ ਚੱਕਰ ਇਹ ਹੈ ਨਾ, ਇਹਦੇ ਤੋਂ ਜਦੋਂ ਇਹਨੂੰ ਨਾ ਪਹਿਲਾਂ ਬੂਰ ਪਿਆ, ਹਾਂਜੀ, ਅੰਬ ਨੂੰ, ਉਦੋਂ ਅਸਲ ਵਿੱਚ ਝੱਖੜ ਝੜੀ ਇੰਨੀ ਆਈ ਹੈ ਨਾ, ਹਨੇਰੀ।
ਹਾਂਜੀ। ਹਾਂਜੀ।
ਪਹਿਲਾਂ ਤਾਂ ਇਹਦਾ ਬੂਰ ਝੜ ਗਿਆ, ਫੇਰ ਇਹਨੂੰ ਕੀ ਹੋਇਆ ਨਾ, ਫੇਰ ਇਹਦੇ ਉੱਤੇ ਥੋੜ੍ਹਾ ਥੋੜ੍ਹਾ ਜਿਵੇਂ ਛੋਟੀਆਂ ਅੰਬੀਆਂ, ਬਿਲਕੁਲ ਛੋਟੀਆਂ ਛੋਟੀਆਂ ਅੰਬੀਆਂ, ਉਹ ਤੋਂ ਬਾਅਦ ਫੇਰ ਕਾਫੀ ਹਨੇਰੀ ਆਈ, ਇਹ ਫੇਰ ਕਾਫੀ ਝੜ ਗਈਆਂ।
ਹਾਂਜੀ ਵਾਹਿਗੁਰੂ।
ਉਹ ਤੋਂ ਬਾਅਦ ਫੇਰ ਕੀ ਹੋਇਆ, ਫੇਰ ਇਹਨੂੰ ਜਿਹੜੀਆਂ ਅੰਬੀਆਂ ਲੱਗੀਆਂ ਨੇ, ਉਹ ਤੋਂ ਬਾਅਦ ਫੇਰ ਲੋਕ ਜਿਵੇਂ ਅਚਾਰ ਵਾਸਤੇ ਤੋੜ ਲੈਂਦੇ ਆ ਨਾ।
ਹਾਂਜੀ।
ਹੁਣ ਇਹ ਤਾਂ ਵੈਸੇ ਕੋਈ ਨਾ ਕੋਈ ਟਾਮੀ ਟਮਲੀ ਟੱਲੀ ਰਹਿ ਗਈ ਆ, ਟਾਮਾ ਟੱਲਾ ਜਿਹਾ ਰਹਿ ਗਿਆ ਅੰਬ।
ਹਾਂਜੀ।
ਉਹ ਦੇਖ ਜਿਵੇਂ ਉਹ ਲੱਗੀਆਂ ਹੋਈਆਂ ਨਾ, ਚਾਰ ਪੰਜ ਅੰਬੀਆਂ ਉਹ ਲੱਗੀਆਂ ਹੋਈਆਂ।
ਹਾਂਜੀ।
ਤਿੰਨ ਚਾਰ ਇੱਧਰ ਲੱਗੀਆਂ, ਉਹ ਲੱਗੀ ਹੋਈ ਆ ਉੱਪਰ, ਇੱਕ ਆਹ ਛੋਟੀ, ਮਤਲਬ ਇਹਦੇ ਉੱਤੋਂ ਹੁਣ ਜਿਹੜੀ ਅੰਬੀ ਲੱਗੀ ਹੋਈ ਆ, ਉਹ ਪੱਕ ਕੇ ਹੀ ਥੱਲੇ ਝੜਦੀ ਹੈ। ਦੇਖਦੇ ਆ, ਆਹ ਜਿਵੇਂ ਇੱਥੇ ਪਈਆਂ ਨੇ, ਜਿਵੇਂ ਆਹ ਦੇਖ, ਆਹ ਪਈ ਆ ਨਾ ਅੰਬੀ।
ਹਾਂਜੀ।
ਆਹ ਜਮਾਂ ਹੀ ਪੱਕੀ ਅੰਬੀ ਪਈ ਆ ਆਹ।
ਹਾਂਜੀ।
ਹੈ ਨਾ?
ਹਾਂਜੀ।
ਇੱਕ ਆਹ ਪਈ ਹੈ।
ਹਾਂਜੀ।
ਚਲੋ, ਇਹ ਤਾਂ ਹੁਣ ਮਤਲਬ ਵਾਹਿਗੁਰੂ ਦਾ ਨਾਮ ਲੈ ਕੇ ਛਕਣੀ ਓ ਪੈਣੀ ਹੈ। ਹੁਣ ਜਿਵੇਂ ਜਿਹੜੀ ਇਹ ਜਿਵੇਂ ਅੰਬੀਆਂ, ਇਹ ਪੱਕ ਕੇ ਗਿਰੀਆਂ ਥੱਲੇ।
ਹਾਂਜੀ।
ਹੁਣ ਪੱਕ ਕੇ ਇਹ ਗਿਰੀਆਂ ਨੇ, ਜਿਵੇਂ ਪਹਿਲਾਂ ਸੀਗਾ ਨਾ ਵੀ ਛੋਟੀਆਂ ਅੰਬੀਆਂ ਸੀਗੀਆਂ, ਉਹ ਅੰਬੀਆਂ ਜਿਹੜੀਆਂ ਆਪਣੇ ਮੂਲ ਦੇ ਨਾਲ ਜੁੜੀਆਂ ਰਹੀਆਂ, ਜਿਵੇਂ ਹੁਣ ਆਹ ਅੰਬੀ ਲੱਗੀ ਹੋਈ ਹੈ ਇੱਕ, ਉਹ ਲੱਗੀ ਹੋਈ ਹੈ, ਉਹ ਦੇਖ।
ਹਾਂਜੀ। ਹਾਂਜੀ।
ਉਹ ਜਿਹੜੀ ਅੰਬੀ ਲੱਗੀ ਹੋਈ ਹੈ ਨਾ, ਉਹ ਆਪਣੇ ਹੁਣ ਮੂਲ ਦੇ ਨਾਲ ਜੁੜੀ ਹੋਈ ਆ ਹਜੇ।
ਹਾਂਜੀ।
ਜਦੋਂ ਇਹ ਅੰਬੀ ਪੱਕ ਗਈ, ਜਿਵੇਂ ਹੁਣ ਆਹ ਪੂਰੀ ਐਨ ਪੱਕੀ ਹੋਈ ਅੰਬੀ ਆ, ਬਿਲਕੁਲ ਐਨ ਪੱਕੀ ਹੋਈ ਅੰਬੀ ਆ।
ਹਾਂਜੀ।
ਇਹਨੇ ਨਾ ਦਰਖਤ ਨੇ ਆਪਣੇ ਆਪ ਇਹਨੂੰ ਛੱਡ ਦੇਣਾ, ਰੱਖ ਨਹੀਂ ਸਕਦਾ ਨਾਲ, ਜਿੰਨੀ ਦੇਰ ਤੱਕ ਇਹ ਪੱਕਦਾ ਨਹੀਂ।
ਹਾਂਜੀ। ਹਾਂਜੀ।
ਜਿੱਦਣ ਇਹ ਪੱਕ ਗਿਆ, ਇਹ ਉਹਦੇ ਨਾਲ ਰਹਿ ਨਹੀਂ ਸਕਦਾ, ਉਹ ਇਹਨੂੰ ਆਪਣੇ ਨਾਲ ਰੱਖ ਨਹੀਂ ਸਕਦਾ, ਉਹਨੇ ਇਹਨੂੰ ਸਿੱਟ ਦੇਣਾ।
ਹਾਂਜੀ।
ਤੇ ਇਹ ਉਹਦੇ ਨਾਲ ਜੁੜ ਨਹੀਂ ਸਕਦਾ।
ਜੁੜ ਨਹੀਂ ਸਕਦਾ।
ਇਹ ਓਨੀ ਦੇਰ ਹੈ ਜਿੰਨੀ ਦੇਰ ਤੱਕ ਮਤਲਬ ਪੱਕਦਾ ਨਹੀਂ।
ਪੱਕਦਾ।
ਹੁਣ ਜਿਸ ਤਰ੍ਹਾਂ ਇਹ ਪੱਕ ਗਿਆ, ਇਹਨੇ ਇਹਨੂੰ ਸੁੱਟ ਦਿੱਤਾ।
ਹਾਂਜੀ।
ਠੀਕ ਆ। ਹੁਣ ਜੇ ਆਪਾਂ ਇਹਨੂੰ ਦੇਖੀਏ, ਜਿਵੇਂ ਹੁਣ ਆਪਾਂ ਪ੍ਰੈਕਟੀਕਲ ਕਰ ਰਹੇ ਹਾਂ ਨਾ, ਹੁਣ ਪ੍ਰੈਕਟੀਕਲ ਕਰ ਰਹੇ ਹਾਂ ਆਪਾਂ, ਇਹਨੂੰ ਨਾ ਕੀ ਕਰਦੇ ਹਾਂ, ਇਹਨੂੰ ਆਪਾਂ ਇਹ ਡਾਲੀ ਦੇ ਨਾਲ ਲਾ ਕੇ ਦੇਖਦੇ ਹਾਂ ਪ੍ਰੈਕਟੀਕਲ ਕਰਕੇ। ਜਿਵੇਂ ਹੁਣ ਆਹ ਡਾਲੀ ਆ, ਹੈ ਨਾ?
ਹਾਂਜੀ।
ਆਹ ਫੜਿਓ ਅੰਬ।
ਹਾਂਜੀ।
ਇਹ ਡਾਲੀ ਹੈ, ਇਹਦੇ ਨਾਲ ਨਾ ਆਪਾਂ ਲਾ ਕੇ ਦੇਖਦੇ ਹਾਂ ਏਦਾਂ। ਚਲੋ ਕੋਈ ਗੱਲ ਨਹੀਂ, ਇੱਕ ਅੰਬ ਖਰਾਬ ਹੋ ਜਾਊਗਾ, ਕੋਈ ਗੱਲ ਨਹੀਂ। ਤੇ ਆਹ ਦੇਖ, ਇਹਦੇ ਨਾਲ ਲਾ ਤਾ, ਠੀਕ ਹੈ।
ਹਾਂਜੀ।
ਹੁਣ ਜੇ ਮੈਂ ਇਹਦੇ ਨਾਲ ਲਾਵਾਂ, ਆਹ ਗਿਰ ਗਿਆ ਥੱਲੇ।
ਹਾਂਜੀ।
ਹੈ ਨਾ?
ਹਾਂਜੀ।
ਆਪਾਂ ਫੇਰ ਪ੍ਰੈਕਟੀਕਲ ਕਰਦੇ, ਕਿਉਂਕਿ ਜਿੰਨੀ ਦੇਰ ਤੱਕ ਅਸੀਂ ਪ੍ਰੈਕਟੀਕਲ ਕਰਦੇ ਨਹੀਂ, ਓਨੀ ਦੇਰ ਤੱਕ ਮਤਲਬ ਹੋ ਸਕਦਾ ਮੈਨੂੰ ਇਹ ਨਾ ਸਮਝ ਆਵੇ, ਹੈ ਨਾ?
ਹਾਂਜੀ। ਸਮਝ ਨਹੀਂ
ਕਿਉਂਕਿ ਪ੍ਰੈਕਟੀਕਲ ਕਰਨਾ ਪਊਗਾ। ਕੋਈ ਗੱਲ ਨਹੀਂ, ਥੋੜ੍ਹੀ ਜਿਹੀ ਫੁੱਟ ਗਈ। ਹੁਣ ਆਪਾਂ ਇਹਨੂੰ ਫੇਰ ਲਾ ਕੇ ਦੇਖਦੇ ਆਂ। ਆ ਲੈ, ਵੀ ਲੈ ਭਾਈ ਇਹਦੇ ਨਾਲ ਲਾ ਤਾ, ਲੈ ਵੀ ਇਹ ਹੁਣ ਦੁਬਾਰਾ ਜੁੜ ਜੂਗਾ, ਇਹ ਫੇਰ ਥੱਲੇ ਗਿਰ ਗਿਆ, ਹੈ ਨਾ?
ਹਾਂਜੀ।
ਜਦੋਂ ਫੇਰ ਥੱਲੇ ਗਿਰ ਗਿਆ, ਉਸ ਤੋਂ ਬਾਅਦ ਫੇਰ ਕੀ ਹੋਇਆ? ਆਪਾਂ ਫੇਰ ਲਾ ਕੇ ਦੇਖਦੇ ਆਂ, ਕਿਉਂਕਿ ਇਹ ਅੰਬੀ ਜ਼ਿਆਦਾ ਪੱਕੀ ਹੈ, ਇਹਨੇ ਫੇਰ ਥੱਲੇ ਗਿਰ ਜਾਣਾ। ਹੁਣ ਜਦੋਂ ਇਹ ਬਾਰ-ਬਾਰ ਇਹਦੇ ਆਪਾਂ ਕੀ ਕਰਦੇ ਆਂ ਨਾ, ਇਹਨੂੰ ਆਪਾਂ ਜੋੜਦੇ ਆਂ, ਇਹ ਨਹੀਂ ਜੁੜਦਾ।
ਹਾਂਜੀ।
ਹੁਣ ਜਿਵੇਂ ਨਾ ਇਹ ਆਪਾਂ ਨੂੰ ਸਮਝਾਇਆ ਗਿਆ ਗੁਰਬਾਣੀ ਦੇ ਵਿੱਚ ਵੀ, ਕਹਿੰਦੇ ਵੀ ਜਿਹੜਾ ਜੀਵਨ ਆ ਨਾ, ਆਹ ਆਪਾਂ ਨੂੰ ਦੇਹੀ ਮਨੁੱਖਾ ਮਿਲੀ ਹੈ, ਇਹ ਮਤਲਬ ਬਾਰ-ਬਾਰ ਨਹੀਂ ਮਿਲਣੀ ਏਦਾਂ ਦੀ।
ਹਾਂਜੀ। ਹਾਂਜੀ।
ਇੱਕ ਵਾਰੀ ਮਿਲ ਗਈ, ਪਤਾ ਨਹੀਂ ਕਿੰਨੀਆਂ ਕੁ ਜੋਦੜੀਆਂ ਮਾਲਕ ਦੇ ਅੱਗੇ ਕੀਤੀਆਂ ਨੇ, ਤਾਂ ਜਾ ਕੇ ਕਿਤੇ ਇਹ ਦੇਹੀ ਮਿਲੀ ਆ। ਹਾਂਜੀ। ਤੇ ਹੁਣ ਕਹਿੰਦੇ ਇਹ ਬਾਰ-ਬਾਰ, ਇਹੀ ਦੇਹੀ ਜਿਹੜੀ ਬਾਰ-ਬਾਰ ਨਹੀਂ ਮਿਲਣੀ। ਜੇ ਹੁਣ ਆਪਾਂ ਬਾਰ-ਬਾਰ ਕੋਸ਼ਿਸ਼ ਕੀਤੀ ਨਾ ਲਾਉਣ ਦੀ, ਵੀ ਆਹ ਲਾ ਲਈਏ, ਇਹਦੇ ਨਾਲ ਲੱਗ ਜਾਵੇ, ਇਹ ਲੱਗ ਨਹੀਂ ਰਿਹਾ।
ਹਾਂਜੀ। ਲੱਗ ਨਹੀਂ।
ਮਹਾਰਾਜ ਕਹਿੰਦੇ ਵੀ ਇਹ ਵੀ ਦੇਹੀ ਤੈਨੂੰ ਇੱਕ ਵਾਰੀ ਓ ਮਿਲੀ ਆ, ਵੀ ਜਿੱਦਣ ਇਹ ਪੱਕ ਗਈ, ਇਹਨੇ ਵੀ ਏਦਾਂ ਹੀ ਝੜ ਜਾਣਾ, ਇਹਨੇ ਵੀ ਖਤਮ ਹੋ ਜਾਣਾ। ਵੀ ਇਹ ਦੇਹੀ ਦੇ ਵਿੱਚ ਰਹਿੰਦੇ ਰਹਿੰਦੇ ਹੀ ਤੂੰ ਜਿਹੜਾ ਉਹ ਪਰਮਾਤਮਾ ਦੇ ਨਾਲ ਮਿਲਾਪ ਕਰਨਾ, ਮੂਲ ਦੇ ਨਾਲ ਜੁੜਨਾ, ਠੀਕ ਹੈ ਕਿ ਨਹੀਂ? ਹੁਣ ਜਿਵੇਂ ਆਪਾਂ ਨੂੰ ਬਾਣੀ ਦੇ ਵਿੱਚ ਸਮਝਾਇਆ, ਉਹ ਕਹਿੰਦੇ ਨੇ ਵੀ ਉਹਨਾਂ ਨੇ ਜਿਹੜਾ ਸਾਨੂੰ ਬਾਣੀ ਦੇ ਵਿੱਚ ਸਮਝਾਇਆ ਕਬੀਰ ਸਾਹਿਬ ਨੇ, ਕਬੀਰ ਮਾਨਸ ਜਨਮ ਦੁਲੰਭ ਹੈ।
ਹਾਂਜੀ।
ਦੁਲੰਭ ਇਹ ਹੈ ਵੀ ਮਤਲਬ ਸਾਰੀ ਜਿੰਨੀ ਵੀ ਸ੍ਰਿਸ਼ਟੀ ਆ, ਉਹਦੇ ਨਾਲੋਂ ਇੱਕ ਵੱਖਰਾ। ਲੱਖ 84 ਜੋਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਵੀ ਤੈਨੂੰ ਸਾਰੀਆਂ ਜੂਨਾਂ ਤੋਂ ਵੱਧ ਵਡਿਆਈ ਦੇ ਕੇ ਭੇਜਿਆ।
ਹਾਂਜੀ।
ਇਹ ਦੁਰਲੰਭ ਹੈ, ਇਹਦੇ ਵਰਗਾ ਹੋਰ ਜਨਮ ਹੈ ਨਹੀਂ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੈ ਬਾਰ। ਜਿਉ ਵਨ ਫਲ ਪਾਕੇ ਭੋਇ ਗਿਰੈ, ਬਹੁਰ ਨਾ ਲਾਗੈ ਡਾਰ। ਹੁਣ ਆਪਾਂ ਦੇਖਿਆ ਵੀ ਇਹਨੂੰ ਦੁਬਾਰੇ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਲੱਗਿਆ ਨਹੀਂ। ਕਹਿੰਦੇ ਵੀ ਹੁਣ ਇਹ ਪੱਕ ਗਿਆ, ਹੁਣ ਇਹਨੂੰ ਤੁਸੀਂ ਜਿੰਨਾ ਮਰਜ਼ੀ ਯਤਨ ਕਰ ਲਓ, ਇਹਨੇ ਨਾਲ ਲੱਗਣਾ ਨਹੀਂ। ਕਹਿੰਦੇ ਇਸ ਤਰ੍ਹਾਂ ਹੀ ਤੇਰਾ ਜੀਵਨ ਹੈ, ਵੀ ਜੇ ਤੂੰ ਆਪਣੇ ਬਲ ਹੁੰਦੇ ਹੁੰਦੇ ਕਮਾਈ ਨਾ ਕਰ ਸਕਿਆ, ਵੀ ਇਹਨੇ ਵੀ ਏਦਾਂ ਅਜਾਈਂ ਚਲੇ ਜਾਣਾ। ਇਸ ਕਰਕੇ ਵੀ ਤੂੰ ਕਿਤੇ ਨਾ ਕਿਤੇ ਉਹ ਪਰਮਾਤਮਾ ਦੇ ਨਾਮ ਦੇ ਨਾਲ, ਉਹਦੇ ਸਿਮਰਨ ਦੇ ਨਾਲ, ਉਹਦੀ ਬੰਦਗੀ ਦੇ ਨਾਲ ਜੁੜ, ਤਾਂ ਜੋ ਤੇਰਾ ਇਹ ਸੰਸਾਰ ਦੇ ਵਿੱਚ ਆਇਆ ਜਿਹੜਾ ਇਹ ਮਨੁੱਖਾ ਜਨਮ ਤੈਨੂੰ ਮਿਲਿਆ, ਤੇਰਾ ਸਫਲ ਹੋ ਜੇ।
ਸਫਲ ਹੋ ਸਕੇ।
ਅਦਰਵਾਈਜ਼ ਨਹੀਂ ਕੀ ਹੋਣਾ, ਜਿਵੇਂ ਹੁਣ ਇਹਨੇ ਸਿੱਟ ਦਿੱਤਾ ਨਾ, ਪੱਕ ਗਿਆ, ਇਹ ਇਹਨੂੰ ਲਾ ਨਹੀਂ ਸਕਦਾ ਨਾਲ।
ਹਾਂਜੀ। ਹਾਂਜੀ।
ਇਹ ਜਿਹੜਾ ਜਨਮ ਮਿਲਿਆ, ਫਿਰ ਇਹ ਮਤਲਬ ਕੀ ਹੈ, ਮੁੜ ਕੇ ਮਿਲਣਾ ਨਹੀਂ। ਜੇ ਮੁੜ ਕੇ ਮਿਲਣਾ ਨਹੀਂ, ਫਿਰ ਅਸੀਂ ਕਾਹਨੂੰ ਐਵੇਂ ਅਜਾਈਂ ਇਹਨੂੰ ਖਤਮ ਕਰੀਏ, ਹਨਾ? ਫਿਰ ਤਾਂ ਉੱਠਦੇ, ਬਹਿੰਦੇ, ਤੁਰਦੇ ਫਿਰਦੇ, ਹਰ ਜਗ੍ਹਾ ਜਿੱਥੇ ਜਾਂਦੇ ਆਂ, ਕਿਉਂ ਨਾ ਅਸੀਂ ਉਹਦੇ ਨਾਮ ਦੀ ਜਿਹੜੀ ਮਾਲਾ ਫੇਰਦੇ ਰਹੀਏ। ਜੇ ਸਾਨੂੰ ਇਹ ਮੁੜ ਕੇ ਮਿਲਣਾ ਨਹੀਂ, ਫਿਰ ਆਪਾਂ ਇਹਨੂੰ ਅਜਾਈਂ ਜਾਣ ਹੀ ਨਹੀਂ ਦੇਣਾ। ਸੋ ਇਸ ਕਰਕੇ ਆਪਾਂ ਜਿੱਥੇ ਦੇਖਿਆ ਵੀ ਹੁਣ ਇਹ ਆਪਾਂ ਅੰਬੀਆਂ ਧੋ ਕੇ ਨਾ, ਰੱਬ ਦਾ ਨਾਮ ਸ਼ੁਕਰ ਲੈ ਕੇ ਪਰਮਾਤਮਾ ਦਾ, ਆਪਾਂ ਛਕ ਲੈਣੀਆਂ ਨੇ ਤੇ ਨਾਲ ਨਾਲ ਆਪਾਂ ਸਿਮਰਨ ਕਰ ਲੈਣਾ। ਵਾਹਿਗੁਰੂ, ਵਾਹਿਗੁਰੂ, ਵਾਹ।